ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਹੋਰ ਬਾਈ ਜੀ ਕਿੱਦਾਂ?
ਵਧੀਆ, ਕਿਰਪਾ।
ਬਾਬਾ ਦਾ ਟਾਈਮ ਬਾਅਦ ਆਏ ਮੈਂ ਤਾਂ
ਟਾਈਮ ਇਦਾਂ ਹੀ, ਮੱਝ ਨੇ ਨਹੀਂ ਸਾਹ ਆਉਣ ਦਿੱਤਾ।
ਵੇਖੀ ਨਾ।
ਵੇਗੀ, ਪਰ ਮੱਝ ਦੇ ਇੱਕ ਜਣੇ ਨੂੰ ਮਿਲਣੀ ਸੀ, ਜਿਹੜਾ ਲੈ ਗਿਆ ਲੈ ਗਿਆ, ਜਿਹੜਾ ਰਹਿ ਗਿਆ ਰਹਿ ਗਿਆ।
ਹਾਂ ਹਾਂ ਬਿਲਕੁਲ ਬਿਲਕੁਲ ਬਿਲਕੁਲ।
ਪਰ ਸੰਦੀਪ ਸਿੰਘ ਕੀ ਇੰਨਾ ਜ਼ਿਆਦਾ ਲੋਕਾਂ ਨੇ ਪਿਆਰ ਕੀਤਾ ਨਾ, ਕਈਆਂ ਨੇ ਆਪਾਂ ਨੂੰ ਫੋਨ ਲਾ ਕੇ ਵੀ ਵਧਾਈਆਂ ਵੀ ਦਿੱਤੀਆਂ ਕਈ ਵੀਰਾਂ ਨੇ।
ਹਾਂ ਨਹੀਂ, ਠੀਕ ਆ, ਠੀਕ ਆ। ਮੈਂ ਬਹੁਤ ਚੰਗੀ।
ਲੈਂਦੇ ਪੰਜਾਬ ਤੋਂ ਹੀ ਫੋਨ ਆਈ, ਮੈਂ ਡਰਦਾ ਚੁੱਕਦਾ ਨਹੀਂ ਹਾਂ, ਪਰ ਉਹ ਲਾਉਣੋਂ ਨਹੀਂ ਹਟਦੇ, ਫਿਰ ਮੈਨੂੰ ਚੁੱਕਣਾ ਪਿਆ।
ਅੱਛਾ। ਹਾਂ ਹਾਂ
ਬੜਾ ਹੀ ਉਹਨਾਂ ਨੇ ਆਪਣਾ ਹਾਂ ਕਿਹਾ ਕਿ ਮਹੀਂ ਹੈਗੀ ਸਾਡੀ, ਹੈਗੀ ਮੱਝ ਹੈਗੀ ਬਸ।
ਕਿ- ਆ, ਠੀਕ ਗੱਲ ਕਰੇ ਨਾ, ਠੀਕ ਆ ਕਿ ਹੈਗੀਆਂ ਮਈਆਂ ਹਨਾ। ਹਾਂ, ਬਿਲਕੁਲ ਬਿਲਕੁਲ
ਤੇ ਮੱਝ ਨੇ ਤੇ ਲਾਗੇ ਲਾਗੇ ਇਲਾਕੇ 'ਚ ਦੱਸਤਾ ਕਿ ਮੱਝ ਹੈਗੀ ਜੇ।
ਹੈਗੀ ਆ। ਨਹੀਂ, ਮੈਂ ਬਹੁਤ ਚੰਗੀ ਸੀ।
ਹਾਂ, ਮੱਝ ਬੜੀ ਚੰਗੀ,
ਕਿੰਨਾ ਕਿੱਥੇ ਗਈ ਉਹ?
ਇਹ ਮੁੱਦਕੀ ਚਲ ਗਈ।
ਅੱਛਾ, ਮੁੱਦਕੀ ਗਈ ਚਲੀ ਆ।
ਹਾਂ, ਚੰਗੇ ਬੰਦੇ ਬਰੀਡਰ ਉਹਨਾਂ ਮੇਲੇ ਖੜਦੇ ਮਾਲ। ਅੱਗੇ ਵੀ ਉਹਨਾਂ ਆਪਣੇ ਤੋਂ ਖੜੀ ਝੋਟੀ ਇੱਕ ਮੀਣੀ, ਉਹਨੇ ਸਾਢੇ ਬਾਈ ਕਿਲੋ ਦੁੱਧ ਚਵਾਇਆ।
ਹਾਂ ਹਾਂ ਹਾਂ।
ਹਾਂ, ਹੁਣ
ਤੇ ਹੁਣ ਕਿੰਨਾ ਦੁੱਧ ਦਿੰਦੇ ਥੱਲੇ?
ਅਜੇ ਤਾਂ ਮੈਂ ਫੋਨ ਹੀ ਨਹੀਂ ਕੀਤਾ। ਬਾਅਦ ਚ ਕੀ ਉਹਨਾਂ ਮੈਨੂੰ ਪਰਸੋਂ ਚੌਥ ਫੋਨ ਆਇਆ ਤੇ ਪੰਦਰਾਂ ਕਿਲੋ ਦੇ ਚੱਲਣ ਦਈ ਅਜੇ ਤੇ।
ਅੱਛਾ, ਪੰਦਰਾਂ ਕਿਲੋ, ਠੀਕ ਆ।
ਹਾਂ, ਪੰਦਰਾਂ ਕਿਲੋ ਤੇ ਵਾਹ ਜਣੀ ਸੰਦੀਪ ਸਿੰਘ ਚੌਵੀ ਕਿਲੋ ਦਾ ਰਿਕਾਰਡ ਹੈ ਤੇ ਮੈਂ ਬੋਲਾ ਹੀ ਆ, ਬੋਲਾ ਕਿਹੜੇ ਥੱਲੇ ਪੰਦਰਾਂ ਕਿਲੋ ਹੈਗਾ ਹੈਗਾ ਕਿਸੇ ਥੱਲੇ ਕਰਤੂਤ ਵਾਲੀ ਥੱਲੇ ਹੈਗਾ।
ਹਾਂ, ਬੋਲਾ ਹੀ ਆ ਜੀ। ਹਾਂ, ਬਿਲਕੁਲ ਬਿ- ਬਿਲਕੁਲ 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 ਬਿਲਕੁਲ।
ਹਾਂ, ਤੇ ਸੰਦੀਪ ਸਿੰਘ ਕਿ ਪਿੰਡ ਆਪਣਾ ਜੀਓ ਵਾਲਾ, ਜ਼ਿਲ੍ਹਾ ਤਰਨਤਾਰਨ।
ਚਲੋ, ਅੱਜ ਫਿਰ ਕਿੰਨੀ ਆ? ਹਾਂ। ਹੂੰ
ਜਿਹਨੇ ਇੱਧਰੋਂ ਆਉਣਾ ਮੋਗੇ ਵੱਲੋਂ ਉਹ ਪੱਟੀ ਥਾਣੀ, ਜਿਹਨੇ ਜਲੰਧਰ ਥਾਣੀ ਆਉਣਾ ਉਹ ਤਰਨਤਾਰਨ ਥਾਣੀ।
ਹੂੰ ਹਾਂ,
ਇਹਦਾ ਤਾਂ ਵੀਰ ਵਾਰ-ਵਾਰ ਫੋਨ ਕਰਦੇ ਕਿਸੇ ਦੀ। ਤਰਨਤਾਰਨ ਜ਼ਿਲ੍ਹਾ ਦੇ ਪਿੰਡ ਜੀਓ ਵਾਲਾ ਜੀ।
ਬਸ ਠੀਕ ਆ, ਠੀਕ।
ਹਾਂ, ਨੰਬਰ ਆਪਣਾ ਅਠਾਸੀ ਸੱਤ ਇੱਕੀ ਤਿਹੱਤਰ ਜ਼ੀਰੋ ਉਨੱਤੀ।
ਬੋਲੋ।
ਆ ਬੂਰੀ ਝੋਟੀ ਆ, ਇੱਕ ਗੱਲ ਹੈਗੀ ਸੰਦੀਪ ਸਿੰਘ, ਗੱਭਣ ਆ ਵੇਖ ਬਟਨ ਲੱਗੇ ਇੱਥੋਂ ਛੱਡੀ ਦਾ ਜਦੋਂ ਦੁੱਧ ਚੋਈਦਾ, ਉਹਦਾ ਚਮਕਦੀ ਸੋਨੇ ਵਾਂਗੂ ਤੇ ਨਹੀਂ ਹੈ, ਪਿਓਰ ਬੂਰੀ ਆ ਜਿਹਨੂੰ ਬੂਰੀ ਆਂਦੇ ਆ।
ਇਹ ਗੱਭਣ ਆ? ਹਾਂ ਹਾਂ, ਬਟਨ। ਹਾਂ, ਜੇ ਵਾਕਈ ਚਮਕਦੀ ਆ। ਹੂੰ
ਦੂਜੇ ਸੂਏ ਸੂਣੀ, ਚਾਰ ਦੰਦ ਆ ਮੂੰਹੋਂ ਤੇ ਛਿੱਗੀ ਦੇ ਦੰਦ ਮਾੜੇ ਮਾੜੇ ਪੁੱਟੇ ਜੇ।
ਖੋਲੋ ਫਿਰ। ਲਓ ਜੀ, ਪਿਓਰ ਬੋਰੀ।
ਹਾਂ ਹਾਂ, ਚੈੱਕ ਕਰਕੇ ਖੜੇ ਕੋਈ ਜੇ ਚੌਕੀ ਹੋਵੇ ਤੇ ਲੈ ਜੇ।
ਇਹਨੂੰ ਵੇਖੋ ਕਰਾਂ ਬੋਰੀਆਂ ਵੇਖ, ਐ ਸੋਨੇ ਨੂੰ ਚਮਕਦੀ ਕਰਾਂ।
ਮੈਂ ਨਾ ਚਮਕਦਾ ਨਹੀਂ ਸੋਨਾ ਜਿਵੇਂ ਕੇਟੀਐਮ ਦਾ ਚਮਕਦਾ ਹੁੰਦਾ।
ਬਿ- ਬਿ- ਬਿਲਕੁਲ ਬਿਲਕੁਲ ਬਿਲਕੁਲ।
ਹਾਂ,
ਹਾਂ, ਇਹ ਗਗਨ ਕਿੰਨਾ ਵਾਰ ਦੁੱਧ ਕਰੂ ਇਹ?
ਸੰਦੀਪ ਸਿੰਘ ਨੇ ਪਹਿਲੇ ਸੂਏ ਚੌਦਾਂ ਪੰਦਰਾਂ ਕਿਲੋ ਦੁੱਧ ਦਿੱਤਾ, ਅਜੇ ਇਹਦੇ ਪੰਦਰਾਂ ਦੇ ਰਹਿੰਦੇ ਗਿਣਤੀ ਦੇ ਜਿਹੜੇ ਲਿਖਤੀ ਆ, ਪਰ ਝੋਟੀ ਮੂਰਤੀ ਆ ਤੇ ਨਹੀਂ।
ਅੱਛਾ, ਠੀਕ ਆ, ਲਿਖਤੀ ਆ। ਹਾਂ, ਨਹੀਂ ਹੈਗੀ ਆ, ਹੈਗੀ ਬਿਲਕੁਲ, ਝੋਟੀ ਹੈਗੀ ਆ ਬਈ, ਹੈ- ਹੈਗੀ ਹੈਗੀ।
ਐਨ ਕਰ ਮੁਖੜਾ ਦਾਦੀ ਝੋਟੀ ਨਹੀਂ, ਪੂਰੇ ਪੰਦਰਾਂ ਦਿਨ ਖੜਦੀ ਅਜੇ।
ਹਾਂ, ਚਲੋ ਲੈ ਚਲੋ ਕਰਾਂ।
ਹਾਂ,
ਵਾਹ ਜੀ, ਲਓ ਜੀ, ਵੇਖੋ ਕਿ ਥਣ ਥੁਣ ਲੈਵਲ ਵਾ ਬਹੁਤ ਸਾਫ ਆ ਤੇ ਵੱਡੀ ਝੋਟੀ ਨਾਲੇ ਪੂਰੀ।
ਪੂਰੀ ਵੱਡੀ ਆ, ਵੱਡੀ ਵੱਡੀ।
ਹਾਂਜੀ, ਚਲੋ ਬੋਲੋ ਫਿਰ ਮੁੱਲ ਫਿਰ ਛੋਟਾ ਜਿਹਾ ਕਰੀਏ।
ਸੰਦੀਪ ਸਿੰਘ ਝੋਟੀ ਮੁੱਲ ਛੋਟਾ ਜਿਹਾ ਬਿਲਕੁਲ, ਤੇ ਬਾਜੇ ਮੁੱਲ ਵੀ ਛੋਟੇ ਛੋਟੇ ਜੋ ਉੱਡਣ ਵਾਲੇ ਕੰਮ ਹੀ ਆ।
ਹਾਂ, ਠੀਕ ਆ।
ਮੁੱਲ ਇੱਕ ਪੰਜੀ, ਇੱਕ ਵੀਹ ਦੇ ਦਈਏ, ਇੱਕ ਪੰਦਰਾਂ ਨਹੀਂ ਆਣਾ ਝੋਟੀ ਦੇ ਦਾਂਗੇ।
ਹਾਂ, ਚਲੋ ਠੀਕ ਆ, ਚੱਲਣ ਦੋ।
ਹਾਂ,
ਤੇ ਆਹਾ
ਆ ਝੋਟੀ ਆ ਚੌਂ ਮਹੀਨਿਆਂ ਦੀ ਚੈੱਕ ਪਾਸ। ਮੇਰੇ ਘਰੇ ਡਾਕਟਰ ਲਿਆਣ ਕੇ ਚੈੱਕ ਕਰਾ ਲੇ, ਕੋਈ ਤਸੱਲੀ ਕਰਾ ਲੇ, ਜਿਹਨੇ ਆਨਲਾਈਨ ਮੰਗਲੀ ਜਾਂਦੇ ਨੂੰ ਉਹਦਾ ਡਾਕਟਰ ਬਾਹਰ ਛੱਡੇ, ਚੈੱਕ ਕਰਾ ਕੇ ਗੱਡੀ ਵਾਲਾ ਮੇਰਾ ਆਊਗਾ।
ਹਾਂ, ਠੀਕ ਆ। ਦੁੱਧ ਕਿੰਨਾ?
ਝੋਟੀ ਦੀ ਨਸਲ ਵੇਖ ਲਾ, ਦੁੱਧ ਸੰਦੀਪ ਸਿੰਘ ਕਿਲੋ ਦੋ ਕਿਲੋ ਹੀ।
ਛੱਡਣ ਵਾਲੀ ਆ ਫਿਰ, ਬਾ ਅੱਠੀ ਪੈਰੀ ਵਾਲਾ ਕੰਮ ਹੀ ਆ।
ਹਾਂ, ਅੱਠੀ ਭਰੀ। ਦੱਸਾਂ ਗੱਲ ਕੀ, ਮੈਂ ਇਹੋ ਗੱਲ ਦੱਸਾਂ ਕਿ ਦੁੱਧ ਨਾ ਪੰਜ ਨਾ ਸੱਤ ਨਾ ਤਿੰਨ ਕਿਲੋ ਨਾ ਢਾਈ ਕਿਲੋ, ਦੁੱਧ ਕਿਲੋ ਜਾਂ ਡੇਢ ਕਿਲੋ।
ਹਾਂ ਹਾਂ, ਬਸ ਠੀਕ ਆ, ਚਲੋ ਤੇ ਕਿੰਨੇ ਮਹੀਨੇ ਗੱਭਣ?
ਹਾਂ, ਜਿਹੜਾ ਗੱਲ ਕੀ ਉਹਨਾਂ ਦੇ ਬਜ਼ੁਰਗਾਂ ਦਾ ਸੀ ਕਿ ਚੋਣ ਕਣੋ ਛੱਡਤੀ ਸਾਡੇ ਬੰਦਿਆਂ ਨੇ।
ਕਿੰਨੇ ਮਹੀਨੇ ਗੱਭਣ? ਕਿੰਨੇ ਮਹੀਨੇ ਗੱਭਣ?
ਚੌਂ ਮਹੀਨਿਆਂ ਦੀ।
ਪੱਕਾ ਹੀ?
ਪੱਕਾ ਚੌਂ ਮਹੀਨਿਆਂ ਦੀ।
ਚਲੋ ਠੀਕ ਹੈ।
ਤੇ ਚੋਣ ਖਣੋ ਨਾ ਝੋਟੀ ਛੱਡੀ, ਚੋਣ ਸੰਦੀਪ ਸਿੰਘ ਬਹੁਤੀ ਜ਼ਿਆਦੀ ਐ ਰੂ ਵਰਗੀ ਪੋਲੀ, ਭਾਰ ਦੀ ਹੁੰਦੇ ਸੂਏ ਤਾਈਂ ਗਰੰਟੀ, ਪਰ ਝੋਟੀ ਬੱਚੇ ਲੈਣ ਵਾਲੀ ਤੇ ਨਹੀਂ।
ਬਸ ਠੀਕ। ਆ ਜਾਓ ਕਰਾਂ। ਚਲੋ ਠੀਕ ਆ। ਹਾਂ ਹਾਂ, ਨਹੀਂ ਚੰਗੀ ਨੀਲੀ ਵੀ ਆ ਗਈ ਤੁਹਾਡੀ। ਤੇ ਫਿਰ ਇਹਦੀ ਕੀਮਤ ਆ?
ਇਹ ਤੇ ਜਾਇਜ਼ ਹੀ ਆ, ਸੱਤਰ ਦੀ ਵੇਚਦੀ ਆ, ਪੈਂਹਠ ਦੀ ਵੇਚਦੀ, ਹਾਂ ਨਾ ਸੱਠ ਹਜ਼ਾਰ ਦੀ ਝੋਟੀ ਦੇਣੀ ਆ।
ਹਾਂ, ਕਿੰਨੇ ਛੱਡੋਗੇ ਵਿੱਚੋਂ?
ਦੋ ਹਜ਼ਾਰ ਛੱਡ ਦਾਂਗੇ, ਅਠਵੰਜਾ ਹਜ਼ਾਰ ਦੀ ਜੈਸ ਨੋ ਝੋਟੀ।
ਚਲੋ ਠੀਕ ਹੈ। ਤੇ ਆਹ
ਇਹ ਮੈਂ ਪੰਜਾਂ ਮਹੀਨਿਆਂ ਦੀ ਚੈੱਕ ਪਾਸ ਆ, ਪੰਜ ਕਿਲੋ ਦੁੱਧ ਆ, ਅੱਠੀ ਪਾਣੀ ਚੋਲੋ, ਦੋਵੇਂ ਟਾਈਮ ਚੋਲੋ, ਆਪਦੀ ਮਰਜ਼ੀ ਆ।
ਪੰਜ ਕਿਲੋ ਦੁੱਧ ਪੰਜਾਂ। ਠੀਕ ਆ, ਚਲੋ
ਮਹੀਂ ਦੀ ਨਾੜੀ ਨੂੜੀ ਸੰਦੀਪ ਸਿੰਘ ਵੇਖ ਕਿੱਡੀ, ਜਿਵੇਂ ਕੋਰੇ ਪਾਏ ਹੁੰਦੇ ਚਾਰ ਚੁਫੇਰੇ।
ਠੀਕ ਆ, ਠੀਕ ਆ।
ਹਾਂ,
ਲਓ ਜੀ, ਇਹ ਵੀ ਦੇਖੋ।
ਸੂਆ ਇਹਨਾਂ ਦੇ ਸਰਟੀਫਿਕੇਟ ਨਹੀਂ ਆ, ਆਪ ਸਮਝ ਕਰ ਲੈਣ।
ਹਾਂ ਆ ਬਿਲਕੁਲ, ਇਹ ਲਾ ਲਓ ਚੌਥਾ।
ਪੰਜਵਾਂ, ਚੌਥਾ, ਤੀਜਾ, ਬਾਕੀ ਨਾੜੀ ਨੂੜੀ ਮਹੀਂ ਦੀ ਮੈਂ ਦੁੱਧ ਦੀ ਗਾਰੰਟੀ ਦਊਂ ਤੇ ਗੱਭਣ ਦੀ।
ਹਾਂ ਲਓ ਜੀ, ਵੇਲ ਬਾ। ਠੀਕ ਹੈ,
ਮੇਰੇ ਘਰੇ ਜਿੰਨੇ ਚੈੱਕ ਕਰਨੀ ਮੇਰੇ ਘਰੇ ਕਰਾ ਲੈ, ਨਹੀਂ ਜਾਂਦੀ ਆਪਦੀ ਕਰਾ ਲੈ।
ਠੀਕ ਆ। ਤੇ ਫਿਰ ਇਹਦੀ ਕੀਮਤ ਆ
ਸੰਦੀਪ ਸਿੰਘ ਮਹੀਂ ਦੇ ਭਾਵੇਂ ਸੱਠ ਦੀ ਵੇਚ ਦੇ, ਹਾਂ ਨਾ ਪਚਵੰਜਾ ਦੀ ਦੇ ਦਾਂਗੇ, ਦੋ ਛੱਡਾਂਗੇ ਤਰਵੰਜਾ ਹਜ਼ਾਰ ਦੀ, ਛੋੜ ਹੀ ਹੋਣੀ ਉਹ ਚੋਂ ਪੰਜ ਸੌ ਦਾ ਨੋਟ ਇੱਕ।
ਪੰਜਾਹ ਹਜ਼ਾਰ ਦੀ। ਚਲੋ ਠੀਕ, ਠੀਕ ਆ।
ਹਾਂ,
ਤੇ ਆਹ
ਇਹ ਝੋਟੀ ਅਗਲੇ ਥਾਂ ਦੀ ਤਿੱਲਰ ਪੂਰੀ ਇੱਕ ਮਹੀਨੇ ਦੀ ਸੂਈ ਗਰੰਟੀ ਨਾਲ, ਦੁੱਧ ਇਹਦੇ ਥੱਲੇ ਅੱਠ ਕਿਲੋ ਆ, ਸੱਤ ਦੀ ਕੋਈ ਭਾਵੇਂ ਗਰੰਟੀ ਦੇ ਲੈ ਜੇ, ਟੀਕਾ ਵੀ ਲੈ ਸਕਦੀ ਜੋ, ਬਾਕੀ ਲੱਤ ਨਾ ਲਾਊਗੀ ਵੰਡ ਪਾ ਕੇ ਭਾਵੇਂ ਜਿਹੜਾ ਮਰਜ਼ੀ ਚੋਈ ਜਾਵੇ।
ਅੱਛਾ ਠੀਕ ਆ, ਲਊਗੀ। ਠੀਕ ਆ, ਬਿਲਕੁਲ, ਬਸ ਠੀਕ ਹੈ।
ਚੋਣ ਇਹਦੀ ਪੋਲੀ ਸੰਦੀਪ ਸਿੰਘ ਜਾਂ ਮੋਗਾ ਚੱਲਦਾ,
ਠੀਕ ਆ, ਲਊ ਜੀ ਦੋਵਾਂ ਟਾਈਮ ਹੀ ਇਹ ਇਹ ਸਮਝ ਕੇ ਲੈ ਕੇ ਜਾਇਆ ਜੀ ਬਸ।
ਪਰ ਝੋਟੀ ਨੂੰ ਬੱਜ ਮਾਰ ਗਈ ਸੰਦੀਪ ਸਿੰਘ, ਸਿੰਗੀ ਸੁੰਗੀ ਬਹੁਤ ਚੰਗੀ ਲੱਗੀ।
ਲਾਸਟ ਵੀ ਸੀ ਆ।
ਲਾਸਟ ਹੀ ਆ,
ਬੋਲੋ।
ਬਵੰਜਾ ਦੇ ਦਈਏ, ਪੰਜਾਹ ਦੀ ਤਿੰਨ ਛੱਡ ਦਿੰਦੇ।
ਨਹੀਂ ਨਹੀਂ, ਚਾਲੀ ਹਜ਼ਾਰ ਦੀ,
ਨਹੀਂ, ਚਾਲੀ ਦੀ ਜ਼ਿਆਦਾ ਧੱਕਾ ਹੋਣਾ, ਥਾਪੀ ਦਾ ਹੀ ਮੁੱਲ ਮੋੜਤਾ ਹੀ।
ਚਾਲੀ ਹਜ਼ਾਰ ਦੀ ਨਹੀਂ, ਜਾਨ ਚਾਲੀ ਲਾਸਟ ਵੀ ਸੀ ਆ।
ਹਾਂ ਨਾ ਤਰਤਾਲੀ ਹਜ਼ਾਰ ਦੀ ਦੇਣੀ ਆ ਸੰਦੀਪ ਸਿੰਘ, ਚਾਲੀ ਦੀ ਲਈ ਆ, ਤਰਤਾਲੀ ਦੀ ਦੇ ਦੂੰ।
ਹਾਂ ਚੱਲ ਤਰਤਾਲੀ ਜਾਣ ਦੇ, ਜਾਣ ਜਾਣ ਤਰਤਾਲੀ, ਤਰਤਾਲੀ।
ਹਾਂ ਨਾ ਹਾਂ,
ਲਓ ਜੀ, ਤੇ ਲਾਸਟ ਵੀ ਤਰਤਾਲੀ ਹਜ਼ਾਰ ਦਾ।
ਪਰ ਇੱਕ ਗੱਲ ਹੈਗੀ, ਸਾਰਾ ਸਿਆਲ ਚੋਲੋ ਫਟਣ ਜੇ ਤੇ ਮਤਲਬ ਫੇਰ ਤਰਤਾਲੀ ਲੈ ਲਿਓ।
ਬਸ ਬਸ, ਬਾਕੀ ਮੇਰੇ ਵੀਰ ਇੱਥੇ ਆਓ, ਚੈੱਕ ਕਰਕੇ ਲੈ ਕੇ ਜਾਓ।
ਹਾਂ,
ਵੇਖੋ ਚਾਰ ਹੀ ਨਗ ਬਾਈ ਇਹਨਾਂ ਕੋਲ, ਠੀਕ ਆ, ਚਾਰ ਆ ਪੂਰੀ ਤਸੱਲੀ ਨਾਲ।
ਨਾਗ ਜਾਵੇ ਬਾਬੇ ਦੀ ਕਿਰਪਾ ਹੋਵੇ। ਨੀਲੀ ਦੀ ਮਹੀਂ ਵੱਡੀ ਆ, ਉਧਰ ਵੱਜੀ ਨਾਗ ਵੇਖੇ, ਇਹ ਤਿੰਨ ਮਹੀਆਂ ਵੇਖੀਆਂ।
ਬਸ ਠੀਕ ਆ। ਅੱਛਾ ਆ ਵੇਖਿਆ, ਚਲੋ ਚਲੋ ਠੀਕ ਆ। ਬੋਲੋ ਫਿਰ ਬਾਈ ਜੀ ਨੰਬਰ।
ਨੰਬਰ ਆਪਣਾ ਅਠਾਸੀ ਸੱਤ ਇੱਕੀ ਤਿਹੱਤਰ ਜ਼ੀਰੋ ਉਨੱਤੀ, ਪਿੰਡ ਜੀਓ ਵਾਲਾ, ਜ਼ਿਲ੍ਹਾ ਤਰਨਤਾਰਨ। ਸਤਿ ਸ਼੍ਰੀ ਅਕਾਲ ਜੀ।